ਸੋ ਦੋਸਤੋ, ਗੱਲ ਕਰੀਏ ਇਨਸਾਨੀਅਤ ਅਤੇ ਇਮਾਨਦਾਰੀ ਦੀ, ਸੋ ਹਾਲੇ ਵੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਨਸਾਨੀਅਤ ਅਤੇ ਇਮਾਨਦਾਰੀ ਜਿਉਂਦੀ ਆ। ਸੋ ਇਸੇ ਲੜੀ ਦੇ ਤਹਿਤ ਪਿੰਡ ਇਸ਼ਨਪੁਰ ਦੇ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਉਸੇ ਹੀ ਪਿੰਡ ਦੇ ਇੱਕ ਨੌਜਵਾਨ, ਜਿਹੜਾ ਕਿ ਇੱਕ ਡੈਰੀ ਦਾ ਕੰਮ ਕਰਦਾ ਸੀ, ਉਸ ਦਾ ਅਚਾਨਕ ਹਜ਼ਾਰਾਂ ਰੁਪਏ ਨਾਲ ਭਰਿਆ ਹੋਇਆ ਬਟੂਆ ਜਦੋਂ ਕਿਸੇ ਕਾਰਨ ਕਰਕੇ ਗਿਰ ਗਿਆ, ਤਾਂ ਜਿਸ ਵਿਅਕਤੀ ਨੂੰ ਉਹ ਲੱਭਿਆ ਤਾਂ ਉਸ ਵਿਅਕਤੀ ਨੇ ਆਪਣਾ ਫਰਜ਼ ਨਿਭਾਉਂਦੇ ਹੋਏ ਇਨਸਾਨੀਅਤ ਦੇ ਤੌਰ ਤੇ ਉਸ ਨੂੰ ਵਾਪਸ ਕਰ ਦਿੱਤਾ। ਸੋ ਆਓ ਦੇਖਦੇ ਹਾਂ ਪੂਰੀ ਘਟਨਾ ਕਿਵੇਂ ਵਾਪਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਅੱਛਾ, ਜਿਹੜਾ ਇਹ ਆਪਣੇ ਵੀਰ ਉਹਨਾਂ ਦਾ ਬਟੂਆ ਤੁਹਾਨੂੰ ਲੱਭਿਆ ਸੀ, ਕਿਹੜੇ ਦਿਨ ਲੱਭਿਆ ਸੀਗਾ ਜੀ ਇਹ?
ਇਹ ਲੱਭਿਆ ਚੌਥੇ ਲੱਭਿਆ ਸੀਗਾ ਜੀ।
ਉੱਚੀ ਉੱਚੀ ਬੋਲਿਓ ਥੋੜ੍ਹਾ ਜਿਹਾ। ਹਾਂਜੀ।
ਚੌਥੇ ਲੱਭਿਆ ਸੀਗਾ ਜੀ।
ਚੌਥੇ ਲੱਭਿਆ ਸੀਗਾ।
ਹਾਂਜੀ ਹਾਂਜੀ।
ਉਰੇ ਆਪਣੇ ਪੰਜਰੁੱਖੇ ਆਪਣੇ ਕੀ ਹੈ, ਸੌਰੀ, ishanpur ਭਾਨੂ ਵਾਲੇ ਰਸਤੇ 'ਚ ਹੈ ਜੀ?
ਨਹੀਂ, ਇਸ਼ਨਪੁਰ ਦੇ ਭਾਨੂ ਵਾਲੇ ਰਸਤੇ ਚੋਂ। ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਕਿਵੇਂ ਤੁਹਾਨੂੰ ਲੱਗਿਆ ਵੀ ਹਾਂ ਆਪਾਂ ਤੁਹਾਡੇ ਫਿਰ ਅੱਜ ਕੱਲ੍ਹ ਤਾਂ ਕੋਈ ਏਕੜ ਮੱਲਾ ਦਾ ਰੁਪਈਏ 5 ਨਹੀਂ ਦਿੰਦਾ ਹੈਗਾ, ਫਿਰ ਤੁਹਾਡਾ ਕਿਵੇਂ ਇਹ ਬਣਿਆ, ਮਾਈਂਡ ਕਿਵੇਂ ਬਣਿਆ ਵੀ ਹਾਂ ਇਹ?
ਸਾਡਾ ਮਾਈਂਡ ਇੱਦਾਂ ਦਾ ਜੀ, ਅਸੀਂ ਕਿਸੇ ਦਾ ਰੁਪਈਆ ਰੱਖ ਨਹੀਂ ਸਕਦੇ।
ਅੱਛਾ, ਪਹਿਲਾਂ ਤੁਸੀਂ ਕੰਮ ਕੀ ਕਰਦੇ ਹੋ ਤੁਸੀਂ?
ਹਾਂਜੀ। ਕੰਮ ਸਾਡਾ ਕਾਰਪੈਂਟਰ ਦਾ ਕੰਮ ਆ ਜੀ।
ਅੱਛਾ, ਠੀਕ ਆ, ਠੀਕ ਆ।
Isru ਆਪਣੀ ਸ਼ੌਪ ਆ। ਹਾਂਜੀ।
ਹਾਂ, ਫਿਰ ਉਸ ਤੋਂ ਬਾਅਦ ਫਿਰ ਤੁਸੀਂ ਕੀ?
ਉਸ ਤੋਂ ਬਾਅਦ ਮੈਂ ਸੋਚਿਆ ਜੀ ਵੀ ਕਿਹਨੂੰ ਪੁੱਛੀਏ, ਪੰਜ ਚਾਰ ਬੰਦਿਆਂ ਨੂੰ ਮੈਂ ਉੱਦਾਂ ਦੱਸ ਵੀ ਦਿੱਤਾ ਸੀ ਵੀ ਭਾਈ ਮੈਨੂੰ ਪੈਸੇ ਮਿਲੇ ਨੇ ਤਾਂ ਬਟੂਆ, ਵੀ ਜੇ ਕਿਸੇ ਦਾ ਹੋਇਆ ਭਾਈ ਤੁਹਾਨੂੰ ਮਿਲਿਆ ਮੈਨੂੰ ਦੱਸ ਦਿਓ।
ਹਾਂ ਹਾਂ, ਠੀਕ ਆ। ਫਿਰ
ਉਹ ਤੋਂ ਬਾਅਦ ਫਿਰ ਮੈਨੂੰ ਇੱਕ ਦਿਨ ਨਹੀਂ ਮਿਲਿਆ ਕੋਈ, ਫਿਰ ਮੈਂ ਅਲੌਸਮੈਂਟ ਕਰਾਈ ਗੁਰਦੁਆਰਾ ਸਾਹਿਬ।
ਹਾਂ, ਅੱਛਾ,
ਉੱਥੇ ਮੈਂ ਕਿਹਾ ਭਾਈ ਆਪਦੇ ਨੋਟਾਂ ਦੀ ਜਾਣਕਾਰੀ ਦੇ ਕੇ ਮੈਨੂੰ ਵੀ ਫੇਰ ਲੈ ਜਾਓ ਮੇਰੇ ਤੋਂ।
ਠੀਕ ਹੈ ਜੀ,
ਗੁਰਦੁਆਰਾ ਸਾਹਿਬ ਫਿਰ ਮੈਂ ਸੋਚਿਆ ਜੀ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਾ ਦਈਏ।
ਠੀਕ ਆ।
ਗੁਰਦੁਆਰਾ ਸਾਹਿਬ ਮੈਂ ਗ੍ਰੰਥੀ ਨੂੰ ਕਿਹਾ ਵੀ ਅਲੌਸਮੈਂਟ ਇੱਦਾਂ ਕਰਾਉਣੀ ਆ ਤੁਸੀਂ, ਵੀ ਭਾਈ ਆਪਣੇ ਉੱਥੇ ਡਿੱਗਿਆ ਪਰਸ, ਵੀ ਆਪਣੇ ਨੋਟਾਂ ਦੀ ਜਾਣਕਾਰੀ ਦੇ ਕੇ ਵੀ ਹਾਂ ਕਿੰਨੇ ਰੁਪਈਏ ਨੇ, ਕਿਹੜੇ ਕਿਹੜੇ ਨੋਟ ਨੇ, ਵੀ ਉਹ ਦੱਸ ਕੇ ਵੀ ਮੇਰੇ ਤੋਂ ਭਾਈ ਆਪਣਾ ਪਰਸ ਲੈ ਜਾਓ।
ਹਾਂ ਹਾਂ, ਵੀ ਦੱਸ ਕੇ ਵੀ ਕਿੰਨੇ ਕਿੰਨੇ ਪੈਸੇ ਨੇ, ਕਿਹੜੇ ਕਿਹੜੇ ਨੋਟ ਨੇ, ਬਸ ਮੇਨ ਤਾਂ ਆਹੀ ਚੀਜ਼ ਆ। ਹਾਂ, ਅੱਛਾ, ਉਸ ਤੋਂ ਬਾਅਦ ਜਦੋਂ ਤੁਸੀਂ ਲੌਸਮੈਂਟ ਕਰਾਤੀ, ਫਿਰ ਤੁਹਾਡੇ ਕੋਲ ਜਾਣ ਦੀ ਹੋਰ ਵੀ ਬਹੁਤ ਲੋਕ ਆਏ ਹੋਣਗੇ?
ਹਾਂਜੀ, ਦੋ ਤਿੰਨ ਬੰਦੇ ਆਏ, ਕੋਈ ਕਹੇ ਮੇਰਾ 7000 ਹੈ, ਕੋਈ ਕਹੇ ਮੇਰਾ 8000 ਹੈ, ਕੋਈ ਕਹੇ ਮੇਰਾ ID proof ਤੀ ਵਿੱਚ ਉਹਦੇ।
ਹਾਂ ਹਾਂ ਹਾਂ, ਪਰ ਜਿੰਨਾ ਚਿਰ ਜਾਣ ਦੀ ਸਹੀ ਗਿਣਤੀ ਅਤੇ ਸਹੀ ਆਪਣੇ ਤੁਹਾਨੂੰ ਨੋਟ ਬਾਈ ਉਹਨਾਂ ਨੇ ਨਹੀਂ ਦੱਸੇ, ਓਨਾ ਚਿਰ ਨਹੀਂ ਫਿਰ ਤੁਸੀਂ ਦਿੱਤੇ।
ਮੈਂ ਕਿਹਾ ਭਾਈ ਇੰਨੇ ਰੁਪਈਏ। ਹਾਂ ਹਾਂਜੀ ਹਾਂਜੀ, ਉਹਨਾਂ ਚੱਕਰ ਨਹੀਂ। ਹਾਂਜੀ। ਫਿਰ ਇਹਦਾ ਵੀਰ ਦਾ ਮੈਨੂੰ ਫੋਨ ਆਇਆ, ਇਹ ਕਹਿੰਦਾ ਵੀ ਇੱਕ ਨਾ ਇੱਕ ਕਰਕੇ ਮੈਨੂੰ ਘਰੋਂ ਫੋਨ ਆਇਆ ਵੀ ਤੁਹਾਡੀ ਲੌਸਮੈਂਟ ਕਰਾਈ ਆ ਤੁਸੀਂ, ਵੀ ਤੁਹਾਨੂੰ ਪਰਸ ਲੱਭਿਆ?
ਅੱਛਾ, ਹਾਂ ਹਾਂ ਹਾਂ
ਮੈਂ ਕਿਹਾ ਵੀ ਹਾਂ ਲੱਭਿਆ। ਮੈਂ ਕਿਹੜੇ ਕਿਹੜੇ ਨੋਟ ਤੀ?
ਹਾਂ,
ਇਹ ਕਹਿੰਦਾ ਵੀ ਆਹ ਨੋਟ ਸੀਗੇ, ਇਹਨੇ ਜਾਣਕਾਰੀ ਸਹੀ ਦਿੱਤੀ।
ਠੀਕ ਆ, ਉਨੇ ਹੀ ਨੋਟ ਦੀ ਉਨੀ ਰਕਮ ਤੀ।
ਹਾਂ, ਇਹਨੇ ਟਾਈਮ ਵੀ ਸਹੀ ਦੱਸਿਆ ਵੀ ਇੰਨੇ ਕੁ ਟਾਈਮ 'ਤੇ ਮੇਰਾ ਉੱਥੇ ਗਿਰੇ ਨੇ ਪੈਸੇ।
ਅੱਛਾ, ਠੀਕ ਆ, ਠੀਕ ਆ।
ਵੀ ਮੈਂ ਪੈਟਰੋਲ ਪੰਪ ਤੇ ਤੇਲ ਪਵਾਉਣ ਗਿਆ ਸੀਗਾ।
ਹਾਂ।
ਵੀ ਜਦ ਮੈਂ ਪੰਪ ਤੇ ਗਿਆ, ਵੀ ਮੈਨੂੰ ਉੱਥੇ ਜਦ ਮੈਂ ਦੇਖਿਆ ਵੀ ਮੇਰੇ ਪੈਸੇ ਹੈ ਨਹੀਂ ਸੀ ਜੇਬ 'ਚ।
ਹਾਂ। ਠੀਕ ਆ ਜੀ।
ਤੇ ਉਸ ਤੋਂ ਬਾਅਦ ਇਹਨੇ ਜਾਨੂੰ ਇਹ ਵਾਪਸ ਆਇਆ, ਜਾਨੂੰ ਅਸੀਂ ਲੰਘ ਗਏ।
ਅੱਛਾ।
ਮੈਂ ਰਿਸ਼ਤੇਦਾਰੀ 'ਚ ਨੂੰ ਜਾ ਰਿਹਾ ਸੀ।
ਠੀਕ ਆ।
ਤੇ ਉਹ ਤੋਂ ਬਾਅਦ ਫਿਰ ਮੈਂ ਲੌਸਮੈਂਟ ਦਾ ਮਤਲਬ ਪ੍ਰੋਗਰਾਮ ਦੇਖਿਆ ਵੀ ਲੌਸਮੈਂਟ ਕਰਾਉਣੀ ਪੈਣੀ ਹੈ।
ਠੀਕ ਆ।
ਵੀ ਇੱਦਾਂ ਹੁਣ ਕਿਹਨੂੰ ਪੁੱਛਾਂਗੇ ਕਿਹਦੇ ਨੇ।
ਚਲੋ ਇਹ ਜਾਣੀ ਦੀ ਕਹਿਣ ਦਾ ਮਤਲਬ ਤਾਂ ਇਹ ਬਾਈ ਉਹਨਾਂ ਨੇ ਸਹੀ ਪੈਸੇ ਤੁਹਾਨੂੰ ਦੱਸਤੇ, ਰਕਮ ਦੱਸਤੀ ਵੀ ਇੰਨੀ ਆ ਅਤੇ ਨੋਟਾਂ ਦੀ ਗਿਣਤੀ ਦੱਸਤੀ ਵੀ ਆ 5-500 ਦਿੱਤੀ ਜਾਂ ਜੋ ਵੀ ਜਿੰਨੇ ਵੀ ਹੈਗੇ ਸੀ, ਹੈਂ?
ਹਾਂਜੀ, ਹਾਂਜੀ। ਜੋ ਵੀ ਸੀਗਾ ਇਹਨਾਂ ਨੇ ਸਹੀ ਜਾਣਕਾਰੀ ਦਿੱਤੀ।
ਠੀਕ ਆ।
ਇਹਨਾਂ ਦਾ ਨਾਮ ਹਰਦੀਪ
ਮੈਂ ਕਰਦਾ ਗੱਲ, ਕੋਈ ਗੱਲ ਨਹੀਂ। ਅੱਛਾ, ਹੋਰ ਕੀ ਹਾਲ ਆ ਬਾਈ ਜੀ?
ਬਸ ਵਧੀਆ ਵੀਰ ਜੀ।
ਅੱਛਾ, ਤੁਹਾਡੇ ਗਿਰੇ ਸੀ ਪੈਸੇ ਨਾ ਬਾਈ?
ਹਾਂਜੀ, ਹਾਂਜੀ ਵੀਰ ਜੀ, ਮੈਂ ਤੇਲ ਭਰਾਉਣ ਚੱਲਿਆ ਸੀ ਪੰਪ ਤੋਂ।
ਪਿੰਡ ਆਪਣਾ ਇਸ਼ਨਪੁਰ ਆ?
ਪਿੰਡ ਇਸ਼ਨਪੁਰ ਆ ਜੀ।
ਅੱਛਾ।
ਤੇ ਜਦੋਂ ਮੈਂ ਪੰਪ ਤੇ ਪਹੁੰਚਿਆ ਤੇ ਚਲੋ ਉੱਥੇ ਦੇਖਿਆ ਮੈਂ ਵੀ ਮੇਰੇ ਪੈਸੇ ਗਿਰ ਗਏ ਆ।
ਹਾਂ, ਫਿਰ ਜਦੋਂ ਪੈਸੇ ਗਿਰ ਗਏ ਤੁਸੀਂ ਦੇਖਿਆ ਉੱਥੇ ਪੰਪ ਤੇ, ਫਿਰ ਤਾਂ ਇੱਕ ਵਾਰੀ ਲੱਗਿਆ ਵੀ ਗਏ।
ਚੈੱਕ ਕੀਤਾ ਜੀ ਤੇ ਮੇਰੀ ਡੈਰੀ ਕੀਤੀ ਹੈ ਪਿੰਡ, ਮੈਂ ਘਰੇ ਆਇਆ, ਮੈਂ ਘਰ ਦੇ ਨੂੰ ਪੁੱਛਿਆ, ਮੈਂ ਵੀ ਇੱਥੇ ਅੰਦਰ ਦੇਖੋ ਤਾਂ ਪੈਸੇ ਤਾਂ ਨਹੀਂ ਗਿਰ ਗਏ?
ਹਾਂ।
ਉਹ ਕਹਿੰਦੇ ਵੀ ਕਿਸੇ ਨੂੰ ਦਿੱਤੇ ਹੋਣਗੇ ਤਾਂ ਤੂੰ ਰਜਿਸਟਰ ਦੇਖ।
ਹਾਂ।
ਚਲੋ ਮੈਂ ਰਜਿਸਟਰ ਦੇਖਿਆ, ਸਾਰਾ ਕੁਝ ਕਰਿਆ, ਪਰ ਨਹੀਂ, ਮੈਂ ਸਾਰੇ ਬੰਦੇ ਨਾਂ ਪੜ੍ਹੇ, ਨਹੀਂ ਆਇਆ। ਤੇ ਫਿਰ ਉਦੋਂ ਬਾਅਦ ਚਲੋ ਮੈਂ ਕਿਹਾ ਜੋ ਕੁਝ ਹੋ ਗਿਆ ਠੀਕ ਹੈ।
ਵੀ ਤੁਸੀਂ ਇੱਕ ਵਾਰੀ ਤਾਂ ਤੁਹਾਨੂੰ ਲੱਗਿਆ ਹੋਊਗਾ ਵੀ ਚਲੋ ਗਏ ਹੁਣ ਤਾਂ।
ਹਾਂ, ਵੀ ਗਏ। ਤੇ ਉਦੋਂ ਬਾਅਦ ਮੈਂ ਤਾਂ ਜੀ ਕੱਲ੍ਹ ਫਿਰ ਮੰਡੀ 'ਚ ਸੀਗਾ, ਕਣਕ ਲੈ ਕੇ ਗਿਆ ਹੋਇਆ।
ਹਾਂ। ਅੱਛਾ।
ਇਹਨਾਂ ਨੇ ਲੌਸਮੈਂਟ ਕਰਾਈ। ਲੌਸਮੈਂਟ ਕਰਾ ਕੇ ਮੈਨੂੰ ਘਰੋਂ ਫੋਨ ਗਿਆ।
ਹਾਂ।
ਕਹਿੰਦੇ ਵੀ ਇਦਾਂ ਕਰਕੇ ਵੀ ਤੁਸੀਂ ਰਾਮਚੰਦ ਦਾ ਨੰਬਰ ਹੈਗਾ ਤੁਹਾਡੇ ਕੋਲੇ? ਮੈਂ ਕਿਹਾ ਵੀ ਹੈਗਾ।
ਅੱਛਾ।
ਤੇ ਕਹਿੰਦੇ ਵੀ ਫੋਨ ਕਰਕੇ ਪੁੱਛ ਲਓ ਵੀ ਇਹਦਾ ਆਪਣੀ ਹੋਣ। ਚਲੋ ਇਹਨਾਂ ਨੂੰ ਮੈਂ ਫੋਨ ਕੀਤਾ, ਇਹ ਕਹਿੰਦਾ ਵੀ ਹਾਂ ਲੱਭੇ ਨੇ।
ਠੀਕ ਆ। ਹਾਂ।
ਕਹਿੰਦਾ ਵੀ ਪੈਸੇ, ਮੈਂ ਵੀ ਏਕੜ ਏਕੜ ਕਰਕੇ ਇੰਨੇ ਨੋਟ ਨੇ ਵੀ ਮੇਰੇ, ਮੈਂ ਤੇਲ ਪਾਉਣ ਚੱਲਿਆ ਸੀ, ਮੇਰੇ ਹੀ ਗਿਰੇ ਨੇ।
ਠੀਕ ਆ।
ਚਲੋ ਜੀ, ਫਿਰ ਮੈਨੂੰ ਅੱਜ ਇਹਨਾਂ ਨੇ ਬਟੂਆ ਵਾਪਸ ਕਰਤਾ।
ਚਲੋ ਹੁਣ ਥੋੜ੍ਹਾ ਜਿਹਾ ਫਿਰ ਪਤਾ ਲੱਗਿਆ ਦੇਣ ਦੀ ਇੱਕ ਜਦੋਂ ਇਹਨਾਂ ਨੇ ਦੱਸਿਆ ਵੀ ਹਾਂ, ਫਿਰ ਇੱਕ ਮਨ ਨੂੰ ਖੁਸ਼ੀ ਤਾਂ ਹੋਈ ਹੋਊਗੀ।
ਖੁਸ਼ੀ ਤਾਂ ਹੋਈ ਹੈ ਜੀ, ਇਮਾਨਦਾਰੀ ਹੈ, ਅੱਜ ਵੀ ਹੈ ਜਿੰਦਾ।
ਹੈਂ?
ਇਮਾਨਦਾਰੀ ਅੱਜ ਵੀ ਜਿੰਦਾ ਜੀ।
ਹਾਂ, ਇਹ ਲਗਭਗ ਪੰਜਾਬ ਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲ ਸਕਦੀ ਹੈ ਜੇ ਆਪਾਂ ਕਰੀਏ, ਹੈਂ?
ਹਾਂਜੀ, ਹਾਂਜੀ। ਹਾਂਜੀ, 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 ਬਿਲਕੁਲ ਜੀ।
ਹਾਂ, ਹਾਂ, ਹਾਂ। ਸੋ ਦੋਸਤੋ, ਅਸੀਂ ਇਸ ਵਕਤ ਖੜ੍ਹੇ ਹਾਂ ਜੀ ਪਿੰਡ ਇਸ਼ਨਪੁਰੇ, ਗੱਲਬਾਤ ਕੀਤੀ ਆ ਬਾਈ ਹੁਣਾਂ ਨਾਲ। ਇੱਕ ਬਾਈ ਦਾ ਉਰੇ ਅੱਜ ਆਪਾਂ ਚਲੋ ਬੇਸ਼ੱਕ ਰਕਮ ਤਾਂ ਚਲੋ ਅਸੀਂ ਨਹੀਂ ਦੱਸਾਂਗੇ। ਇਹ ਬਟੂਆ ਗਿਰਿਆ ਸੀਗਾ, ਉਹਦੇ ਵਿੱਚ ਪੈਸੇ ਸੀਗੇ, ਹੈਗੇ ਵੀ ਆਪਾਂ ਕਹਿ ਦਈਏ ਸੌਆਂ ਚ ਨਹੀਂ ਤੀ, ਹਜ਼ਾਰਾਂ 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 ਚ ਸੀਗੇ। ਇਹ ਬਾਈ ਹੋਣੀ ਆਪਣੇ ਇਹਨਾਂ ਨੇ, Isru ਇਹਨਾਂ ਦੀ ਦੁਕਾਨ ਆ, ਇਹਨਾਂ ਨੇ ਬਟੂਆ ਜਿਹੜਾ ਹੈਗਾ ਸੀਗਾ ਚੱਕਿਆ ਤੇ ਆਇਡੈਂਟੀਫਾਈ ਕੀਤੀ, ਲੌਸਮੈਂਟ ਕਰਾਈ। ਇਹਨਾਂ ਨੇ ਦੇਖਿਆ, ਇਹਨਾਂ ਨੂੰ ਪਤਾ ਸੀਗਾ ਕਿ ਇਹੀ ਪਿੰਡ ਦੇ ਹੋ ਸਕਦੇ ਨੇ। ਸੋ ਲੌਸਮੈਂਟ ਦੇ ਦੁਆਰਾ ਇਹਨਾਂ ਨੇ ਜੋ ਵੀ ਇਹਨਾਂ ਨੇ ਪੈਸੇ ਅਤੇ ਗਿਣਤੀ ਦੱਸ ਕੇ ਬਾਈ ਹੁਣਾਂ ਨੇ ਫਿਰ ਪੂਰੇ ਜਾਣ ਦੀ ਤਸੱਲੀ ਕਰਕੇ, ਠੀਕ ਨਹੀਂ ਗੱਲ, ਹੋਰ ਵੀ ਇਹਨਾਂ ਨੂੰ ਫੋਨ ਆਏ ਬਹੁਤ ਲੋਕਾਂ ਦੇ ਵੀ ਇੰਨੇ ਹਜ਼ਾਰ ਤੇ ਇੰਨੇ ਹਜ਼ਾਰ ਸੀ, ਪਰ ਨਹੀਂ, ਜਿਹਨੇ ਸਹੀ ਆਪਣੀ ਰਕਮ ਦੱਸੀ ਅਤੇ ਸਹੀ ਨੋਟ ਦੱਸੇ ਵੀ ਇੰਨੇ ਸੀਗੇ, ਬਾਈ ਹੁਣਾਂ ਨੂੰ ਜਾਣ ਦੀ ਇਹਨਾਂ ਨੇ ਵਾਪਸ ਕਰਤੇ। ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਚੰਗੀਆਂ ਜਿਹੜੀਆਂ ਆਪਣੇ ਕਹਿ ਦਈਏ ਕਿ ਗੱਲਾਂ ਨੇ ਜਾਂ ਜਿਹਦੇ ਤੋਂ ਆਪਾਂ ਨੂੰ ਸੇਧ ਮਿਲਦੀ ਆ ਜਾਂ ਜਿਹਨੂੰ ਆਪਾਂ ਕਹਿ ਦਈਏ ਕਿ ਆਪਾਂ ਕਿਸੇ ਦਾ ਭਲਾ ਕਰ ਸਕਦੇ ਹਾਂ। ਭਲਾ ਇਹ ਨਹੀਂ ਹੈਗਾ ਕਿ ਆਪਾਂ ਵੱਡੇ ਵੱਡੇ ਲੰਗਰ ਲਾ ਲਈਏ ਜਾਂ ਹੋਰ ਉਹ ਕਰ ਦਈਏ, ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਆਪਣੀਆਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜੀਆਂ ਚੀਜ਼ਾਂ ਵਾਪਰਦੀਆਂ ਨੇ, ਉਹਦੇ ਵਿੱਚ ਜੇ ਆਪਾਂ ਕਿਸੇ ਦੀ ਹੈਲਪ ਕਰ ਸਕੀਏ, ਸਹਾਇਤਾ ਕਰ ਸਕੀਏ, ਤਾਂ ਉਦੋਂ ਵੱਡੀ ਕੋਈ ਮੈਨੂੰ ਲੱਗਦਾ ਇਨਸਾਨੀਅਤ ਨਹੀਂ ਹੁੰਦੀ। ਇਹ ਬਾਈ ਹੁਣਾਂ ਨੇ ਵੱਡਾ ਜਿਗਰਾ ਕੀਤਾ, ਰੁਪਈਏ ਤਾਂ 10 ਨਹੀਂ ਅੱਜ ਕੱਲ੍ਹ ਕੋਈ ਛੱਡਦਾ ਹੈਗਾ, ਠੀਕ ਹੈ ਜੀ। ਇਹ ਤਾਂ ਫੇਰ ਜਾਣੀ ਦੀ ਹਜ਼ਾਰਾਂ ਦੇ ਵਿੱਚ ਇਹਨਾਂ ਨੇ ਪੈਸੇ ਇਹਨਾਂ ਨੂੰ ਵਾਪਸ ਕੀਤੇ ਨੇ। ਇੱਕ ਵੱਡੀ ਮਿਸਾਲ ਬਾਈ ਹੁਣਾਂ ਨੇ ਪੇਸ਼ ਕੀਤੀ ਆ। ਸੋ ਇਸ਼ਨਪੁਰ ਅਸੀਂ ਇਸ ਵਕਤ ਮੌਜੂਦ ਹਾਂ, ਬਾਈ ਹੁਣਾਂ ਦੇ ਪੈਸੇ ਵਾਪਸ ਹੋ ਚੁੱਕੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਪਿੰਡ ਦੇ ਨਗਰ ਨਿਵਾਸੀ ਇਹ ਮੌਜੂਦ ਨੇ, ਇਹ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਇਹਨਾਂ ਨੇ ਵਾਪਸੀ ਕੀਤੀ ਆ। ਸੋ ਵੀਡੀਓ ਬਣਾਉਣ ਦਾ ਸਾਡਾ ਮੇਨ ਮਕਸਦ, ਮੇਨ ਮੁੱਦਾ ਇਹੀ ਸੀਗਾ ਕਿ ਤੁਹਾਡੀ ਲਾਈਫ ਦੇ ਵਿੱਚ, ਜੀਵਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ, ਕੋਈ ਪੈਸੇ ਤੋਂ ਬਗੈਰ ਹੋਰ ਵੀ ਤੁਹਾਨੂੰ ਕੋਈ ਚੀਜ਼ ਲੱਭਦੀ ਆ ਤਾਂ ਕਿਸੇ ਦੀ, ਤਾਂ ਉਹ ਕੋਈ ਗਰੀਬ ਬੰਦੇ ਦੀ ਵੀ ਹੋ ਸਕਦੀ ਹੈ, ਕਿਸੇ ਲੋੜਵੰਦ ਦੀ ਵੀ ਹੋ ਸਕਦੀ ਹੈ, ਤਾਂ ਤੁਸੀਂ ਵੀ ਉਹਨੂੰ ਵਾਪਸ ਕਰਨ ਦੀ ਜਾਣੀ ਦੀ ਆਪਣੀ ਉਹ ਆਪਣੇ ਵਿੱਚ ਇਹ ਹੋਣੀ ਚਾਹੀਦੀ, ਇਮਾਨਦਾਰੀ ਇੰਨੀ ਕੁ ਹੋਣੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਕਿਸੇ ਦੀ ਇਸ ਤਰ੍ਹਾਂ ਸਹਾਇਤਾ ਕਰਦੇ ਹਾਂ, ਕਿਸੇ ਦਾ ਆਪਾਂ ਕਿਸੇ ਦੀ ਚੀਜ਼ ਨਹੀਂ ਰੱਖਦੇ, ਤਾਂ ਪ੍ਰਮਾਤਮਾ ਵੀ ਦੇਖਦਾ ਆਪਾਂ ਨੂੰ, ਦੋ ਗੁਣਾ ਵੱਧ ਹੋਰ ਆਪਾਂ ਨੂੰ ਦੇ ਦਿੰਦਾ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਤੁਹਾਡਾ।
ਸ਼ੁਕਰੀਆ।